ਲਓ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੱਕੀ ਦੇ ਖੇਤ 'ਚ ਆਏ ਸੀਗੇ ਜੀ। ਮੱਕੀ ਹੋ ਗਈ ਜੀ ਘੱਟੋ ਘੱਟ ਚਾਰ ਫੁੱਟ ਦੇ ਨੇੜੇ ਤੇੜੇ। ਪਾਇਨੀਅਰ ਦੀ ਮੱਕੀ ਹੈ ਜੀ ਅਠਾਰਾਂ ਨੱਬੇ, ਲਗਭਗ ਜੀ ਤਰਵੰਜਾ ਦਿਨ ਦੀ ਹੋ ਚੱਲੀ ਹੈ। ਤਿੰਨ ਸਪਰੇਆਂ ਹੋ ਗਈਆਂ, ਤਿੰਨ ਵਾਰੀ ਯੂਰੀਆ ਪੈ ਗਿਆ ਜੀ, ਪੰਜ ਤੋਂ ਛੇ ਪਾਣੀ ਲੱਗ ਗਏ ਜੀ। ਪਾਇਨੀਅਰ ਦੀ ਮੱਕੀ ਹੈ ਜੀ ਅਠਾਰਾਂ ਨੱਬੇ, ਚੈੱਕ ਕਰ ਸਕਦੇ ਹੋ ਤੁਸੀਂ। ਲਗਭਗ ਚਾਰ ਤੋਂ ਫੁੱਟ ਤੋਂ ਉੱਪਰ ਹੋ ਚੱਲੀ ਹੈ ਜੀ। ਪਾਇਨੀਅਰ ਦੀ ਮੱਕੀ ਹੈ ਜੀ, ਕੱਚੇ ਆਲੂ ਪੱਟ ਕੇ ਬੀਜੀ ਸੀਗੀ ਜੀ। ਵੈਰਾਈਟੀ ਹੈ ਜੀ ਅਠਾਰਾਂ ਨੱਬੇ ਪਾਇਨੀਅਰ ਦੀ। ਚੈੱਕ ਕਰ ਸਕਦੇ ਜਿਹੜੀ ਹੋ ਚੱਲੀ ਹੈ ਜੀ। ਅਠਾਰਾਂ ਨੱਬੇ ਵੈਰਾਈਟੀ ਹੈ ਜੀ ਪਾਇਨੀਅਰ ਦੀ। ਲਗਭਗ ਤਰਵੰਜਾ ਦਿਨਾਂ ਦੀ ਹੋ ਚੱਲੀ ਹੈ, ਦੋ ਮਹੀਨਿਆਂ ਦੇ ਨੇੜੇ ਗੇੜੇ। ਪੰਜ ਤੋਂ ਛੇ ਪਾਣੀ ਲੱਗ ਗਏ, ਤਿੰਨ ਵਾਰੀ ਯੂਰੀਆ ਪੈ ਗਿਆ, ਤਿੰਨ ਸਪਰੇਆਂ ਹੋ ਗਈਆਂ ਸੁੰਡੀ ਵਾਲੀ। ਲਗਭਗ ਚਾਰ ਤੋਂ ਪੰਜ ਫੁੱਟ ਦੀ ਹੋ ਚੱਲੀ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਪਾਇਨੀਅਰ ਦੀ ਮੱਕੀ ਹੈ ਜੀ ਅਠਾਰਾਂ ਨੱਬੇ, ਪੰਜ ਤੋਂ ਛੇ ਪਾਣੀ ਲੱਗ ਗਏ ਜੀ, ਤਿੰਨ ਸਪਰੇਆਂ ਹੋ ਗਈਆਂ, ਤਿੰਨ ਵਾਰੀ ਯੂਰੀਆ ਪੈ ਗਿਆ ਜੀ। ਕੱਚੇ ਆਲੂ ਪੱਟ ਕੇ ਬੀਜੀ ਸੀਗੀ ਜੀ। ਚੈੱਕ ਕਰ ਸਕਦੇ ਹੋ ਜੀ। ਇੱਧਰ ਮੂੰਗੀ ਹੈ ਜੀ, ਇਹਨਾਂ ਨੇ ਪੱਕੇ ਆਲੂ ਪੱਟੇ ਸੀਗੇ ਜੀ। ਇੱਧਰ ਇੱਧਰ ਪਕਾਮੀ ਮੱਕੀ ਅਠਾਰਾਂ ਨੱਬੇ ਪਾਇਨੀਅਰ ਦੀ, ਪੰਜ ਤੋਂ ਛੇ ਪਾਣੀ ਲੱਗ ਗਏ ਜੀ। ਪੰਜ ਤੋਂ ਚਾਰ ਤੋਂ ਪੰਜ ਫੁੱਟ ਕੱਦ ਕਰ ਗਈ ਜੀ। ਧੰਨਵਾਦ ਜੀ। ਓਕੇ।